ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਪੰਜ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਦੋ ਵਹਿੜਾਂ ਵਾ, ਤੇ ਚਾਰ ਪਸ਼ੂ ਵਿੱਚ ਤੋਕੜਾ ਗੱਭਣ ਆ ਤੇ ਇੱਕ ਤਾਜੀ ਸੂਈ ਆ। ਤੇ ਆਪਾਂ ਪਹੁੰਚੇ ਆ ਬਾਈ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਮਨਜੋਤ ਵੀਰ, ਕੀ ਹਾਲ ਆ?
ਵਧੀਆ ਵਧੀਆ।
ਠੀਕ ਠਾਕ?
ਹਾਂਜੀ।
ਚਲੋ ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮਨਜੋਤ ਸਿੰਘ ਬੋਲ।
ਨਾ ਪੇ ਨਾਮ ਮਨਜੋਤ ਸਿੰਘ, ਪਿੰਡ ਹਡਲ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਮਨਜੋਤ ਸਿੰਘ। ਠੀਕ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਵੀਰ ਜੀ ਆਪਣਾ।
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ?
ਹਾਂਜੀ ਭਾਜੀ ਕਰੀਏ। ਝੋਟੀ ਭਾਜੀ ਦੂਜਾ ਸੂਆ ਸੂਣੀ ਆ, ਬੜੇ ਰਿਕਾਰਡ ਵਾਲੀ ਝੋਟੀ ਆ।
ਅੱਛਾ ਜੀ।
ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿੱਤਾ ਝੋਟੀ ਨੇ, ਮੰਨ ਲਓ ਵੀ ਅਠਾਰਾਂ ਤੋਂ ਪਲੱਸ ਹੀ ਦਿੱਤਾ ਇਹ ਦੁੱਧ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਸਾਢੇ ਅੱਠਾਂ ਮਹੀਨਿਆਂ ਦੀ ਗੱਭਣ ਜੀ, ਚੈੱਕ ਪਾਸ।
ਅੱਛਾ ਜੀ।
ਤੇ ਹੁਣ ਵੀ ਚਾਰ ਪੰਜ ਕਿਲੋ ਦੁੱਧ ਜੇ ਲੀਟਰ ਵਾਲਾ।
ਠੀਕ ਹੈ, ਠੀਕ ਹੈ।
ਤੇ ਬਾਕੀ ਝੋਟੀ ਵੇਖ ਲਓ ਵੀ ਕਿੱਡੀ ਵੱਡੀ ਝੋਟੀ ਆ,
ਠੀਕ ਹੈ, ਠੀਕ ਹੈ। ਲਓ ਬਾਈ, ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕਾਠ ਬਹੁਤ ਹੀ ਤਕੜਾ ਵਾ।
ਰਿਕਾਰਡ ਵਾਲੀ ਝੋਟੀ ਆ ਭਾਜੀ।
ਤੇ ਸੱਜਰ ਨੇ ਕਿੰਨਾ ਦੱਸਿਆ?
ਸੱਜਣ ਨੇ ਭਾਜੀ ਕਹਿੰਦੇ ਅਠਾਰਾਂ ਕਿਲੋ ਦੁੱਧ ਦਿੱਤਾ ਝੋਟੀ ਨੇ।
ਠੀਕ ਹੈ, ਠੀਕ ਹੈ। ਲਓ ਬਾਈ, ਅਠਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ। ਇਹ ਜੱਗੇ ਭਾਜੀ ਕੋਈ ਵੀਰ ਸਾਂਭ ਲੂਗਾ ਨਾ ਤੇ ਦੋ ਲੱਖ ਦੀ ਝੋਟੀ ਆ ਉਹ ਡੇਢ ਮਹੀਨੇ ਨੂੰ।
ਹਾਂਜੀ, ਇਹ ਤਾਂ ਗੱਲ ਹੈਗੀ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹੁਣ ਆਪਾਂ ਜਾਇਜ਼ ਹੀ ਦੇ ਦੇਣੀ ਆ, ਠੀਕ ਹੈ ਕਿ ਨਹੀਂ?
ਠੀਕ ਹੈ ਵੀਰ ਜੀ, ਠੀਕ ਜੇ।
ਹਾਂਜੀ, ਤੇ ਹੈ ਵੀ ਨੀਲੀ ਰਾਵੀ ਚ ਆ।
ਹਾਂਜੀ ਹਾਂਜੀ।
ਹਾਂਜੀ, ਖੋਲ ਕੇ ਤੇ ਵਿਖਾ ਕੇ
ਗੰਢਾਂ ਹੀ ਬੜੀਆਂ ਮਾਰ ਛੱਡੀਆਂ ਜੀ।
ਬੜੀਆਂ ਜ਼ਿਆਦਾ ਗੰਢੀਆਂ ਗੰਢਾਂ ਮਾਰਤੀਆਂ ਇੰਨੀਆਂ, ਇਹ ਕਿਹਨੇ ਮਾਰੀਆਂ ਇੰਨੀਆਂ ਓਏ?
ਚਾਚੇ ਦਾ ਨਾਂ ਲਾ ਦੇ ਹੁਣ।
ਆਹੋ ਉਹੀ ਗੱਲ ਹੈ।
ਆ
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ।
ਵੇਖੋ ਝੋਟੀ ਜੱਗੇ ਵੀਰ, ਚੰਜੀਤ ਭਾਜੀ ਹੈ ਝੋਟੀ ਕਿ ਨਹੀਂ?
ਬਿਲਕੁਲ ਬਿਲਕੁਲ।
ਕੱਲੀ ਗੱਡੀ ਚ ਆਉਣੀ ਆ
ਠੀਕ ਹੈ, ਲਓ
ਕੱਲੀ ਆਉਣੀ, ਕੱਲੀ
ਹੈ।
ਜੀ ਕਰੋ ਚੈੱਕ।
ਕੱਲੀ ਆਉਣੀ।
ਆਹੋ,
ਕੱਦ ਕਾਠ ਤੇ ਪਿੱਠ ਪੁੜੇ ਦੀ ਬਹੁਤ ਹੀ ਚੌੜੀ ਆ ਤੇ ਥਣ ਦੇ ਥਣ ਦਾ ਸਾਈਜ਼ ਜਿਹੜਾ ਵੀ ਚੰਗਾ ਵਾ ਤੇ ਸੱਜਰ ਦਾ ਅਠਾਰਾਂ ਲੀਟਰ ਦਾ ਬਿਲਕੁਲ ਰਿਕਾਰਡ ਆ ਬਾਈ ਜੀ।
ਬਹੁਤ ਵੱਡੀ ਝੋਟੀ ਆ, ਸਿਰਾ ਹੀ ਆ ਕੇ।
ਤੇ ਇਸ ਟਾਈਮ ਜਿਹੜੀ ਸਾਢੇ ਅੱਠ ਮਹੀਨਿਆਂ ਦੀ ਚੈੱਕ ਪਾਸ ਆ ਤੇ ਚਾਰ ਪੰਜ ਲੀਟਰ ਜਿਹੜਾ ਦੁੱਧ ਇੱਕੋ ਟਾਈਮ ਦਿੰਦੀ ਕਿ ਜਾਂ ਦੋਵੇਂ ਟਾਈਮ?
ਹਾਂਜੀ ਭਾਜੀ, ਭਾਵੇਂ ਦੋਵੇਂ ਟਾਈਮ ਚੋਲੋ, ਪਰ ਆਪਾਂ ਉਹ ਵੀਰ ਕਹਿੰਦੇ ਵੀ ਹੁਣ ਘਟਾਉਣ ਡਿਆ ਦਸ ਕਿਲੋ ਦੁੱਧ ਹੀ, ਤੇ ਕਹਿੰਦੇ ਘਟਾਉਂਦੇ ਘਟਾਉਂਦੇ ਹੁਣ ਚਾਰ ਪੰਜ ਕਿਲੋ ਰਹਿ ਗਿਆ ਏ।
ਅੱਛਾ ਜੀ।
ਹੁਣ ਉਹਨਾਂ ਅੱਠੀ ਪੈਰੀ ਕਰਤੀ ਜੇ, ਕਿਉਂਕਿ ਤੁਹਾਨੂੰ ਪਤਾ ਹੁਣ ਤੇ ਵੈਸੇ ਵੀ ਛੱਡ ਦੇਣੀ ਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਟਾਈਮ ਬੜਾ ਹੋ ਗਿਆ ਹੁਣ ਤੇ।
ਠੀਕ ਹੈ ਕਿ ਟਾਈਮ ਬੜਾ ਹੋ ਗਿਆ, ਹੁਣ ਡੇਢ ਮਹੀਨੇ ਨੂੰ ਸੂ ਪੈਣੀ, ਤੁਹਾਨੂੰ ਪਤਾ ਉਦੋਂ ਬਾਜ਼ਾਰ ਵੀ ਬੜਾ ਜ਼ਿਆਦਾ ਏ।
ਹਾਂਜੀ ਹਾਂਜੀ।
ਤੇ ਬਾਕੀ ਝੋਟੀ ਵੇਖ ਲਓ ਵੀ ਕਿੱਡੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ।
ਹਾਂਜੀ,
ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਇਹਦਾ ਨੱਬੇ ਹਜ਼ਾਰ,
ਕਿੰਨੇ ਕੀ ਦੇ ਦੇਣੀ ਹੈ?
ਪਚਾਸੀ ਹਜ਼ਾਰ ਦੀ ਦੇ ਦਈਏ।
ਚਲ ਕਰ ਦੋ ਮਾਨਤਾ ਨਾਲ ਹੋਰ ਥੋੜਾ ਬਹੁਤਾ।
ਥੋੜਾ ਜਿਹਾ ਭਾਜੀ ਫਰਕ ਪੈਣਾ ਜੀ ਇਹਦੇ ਵਿੱਚ, ਦੋ ਹਜ਼ਾਰ ਰੁਪਈਆ ਹੋਰ ਕਰ ਦਾਂਗੇ, ਤਿਰਾਸੀ ਦੀ ਝੋਟੀ ਦੇ ਦਾਂਗੇ, ਪਰ ਮਿਲਣੀ ਨਹੀਂ ਬਾਹਰੋਂ ਇਹ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਿਰਾਸੀ ਹਜ਼ਾਰ ਦੀ
ਸਹੀ ਆ ਕਿ ਨਹੀਂ ਭਾਜੀ?
ਹਾਂਜੀ
ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਬਹੁਤ ਹੀ ਜੰਮੀ ਪਲੀ ਆ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ। ਇਹ ਵੀ ਭਾਜੀ ਪਾਕਿਸਤਾਨੀ ਨੀਲੀ ਰਾਵੀ ਜੇ ਝੋਟੀ, ਇੱਕ ਤੋਂ ਇੱਕ ਵਾਧਿਆ ਹਿਸਾਬ ਨਾਲ ਕੇ।
ਅੱਛਾ ਜੀ। ਹਾਂਜੀ ਹਾਂਜੀ।
ਇਹ ਵੀ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਜੇ, ਤੇ ਲੀਟਰ ਵਾਲਾ ਘਰ ਵਾਲੇ ਵੀਰਾਂ ਕੋ ਤੇ ਅੱਠ ਕਿਲੋ, ਆਪਾਂ ਸੱਤ ਹੀ ਦਾਰੇ ਦਾ ਨਾਲ ਉੱਪਰੇ ਥਾਂ ਕਿਲੋ ਖੰਡ ਦਾ ਫਰਕ ਪੈ ਜਾਂਦਾ, ਠੀਕ ਹੈ ਕਿ ਨਹੀਂ?
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਤੇ ਪਿਓਰ ਪਾਕਿਸਤਾਨੀ ਨੀਲੀ ਰਾਵੀ ਝੋਟੀ ਆ, ਵੇਖੋ ਕੱਦ ਵਜਨ ਉਹ ਜਿੱਡੀ ਉਹ ਓਡੀ ਇਹ ਆ।
ਲਓ ਬਾਈ ਜੀ, ਸਾਢੇ ਪੰਜਾਂ। ਠੀਕ ਹੈ ਠੀਕ ਹੈ ਜੀ।
ਹਾਂਜੀ, ਕੱਲੀ ਕੱਲੀ ਗੱਡੀ ਚ ਆਉਣ ਵਾਲੀਆਂ ਝੋਟੀਆਂ ਇਹ।
ਲਓ ਬਾਈ ਜੀ, ਪਿਓਰ ਚੌਵੇਂ ਲੱਤਾਂ ਆ ਗਈਆਂ ਤੇ ਸੂਲ ਤੱਕ ਨਿਸ਼ਾਨੀਆਂ ਇਹਦੀਆਂ ਆ ਗਈਆਂ ਜੀ।
ਹਾਂਜੀ ਹਾਂਜੀ
ਤੇ ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ, ਟੇਢਾ ਕੱਟ ਆ ਗਿਆ ਜੀ।
ਹਾਂਜੀ, ਪੂਰੀ ਵੱਡੀ ਝੋਟੀ ਆ, ਫੁੱਲ ਸਾਈਜ਼।
ਠੀਕ ਹੈ ਠੀਕ ਹੈ ਜੀ। ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਸੱਤ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਪਿੱਠ ਪੁੜੇ ਦੀ ਬਹੁਤ ਹੀ ਚੌੜੀ ਆ। ਤੇ ਇਹਨੇ ਸੱਜਣ ਨੇ ਕਿੰਨਾ ਕੁ ਦਿੱਤਾ ਦੁੱਧ ਵੀਰ ਜੀ?
ਇਹ ਵੀ ਜੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦਿੱਤਾ ਦੁੱਧ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਹਾਂ, ਬਾਕੀ ਤੁਹਾਨੂੰ ਪਤਾ ਦਿਖਾ ਨਹੀਂ ਡਈ ਭਾਜੀ, ਝੋਟੀ ਦੁੱਧ ਵਾਲੀ ਆ। ਹਜੇ ਆ ਚੋਈ ਚਾਈ ਦੀ ਵੀਡੀਓ ਆ, ਮੰਨ ਲਾ ਚੋ ਕੇ ਚਾਰ ਵਜੇ ਫੇਰ ਲਿਆਂਦੀਆਂ ਸੀ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਠੀਕ ਹੈ ਠੀਕ ਹੈ ਜੀ।
ਹਾਂ, ਤੇ ਬਣਦੀ ਹਜੇ ਵੀ ਸੱਜਣਾ ਵਾਂਗੂ ਹੀ ਏ।
ਠੀਕ ਹੈ ਠੀਕ ਹੈ ਜੀ।
ਹਾਂਜੀ, ਪੂਰੀ ਵੱਡੀ ਝੋਟੀ ਆ ਇਹ ਵੀ।
ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਇਹਦਾ ਵੀ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਕੀ ਕਰਨਾ ਭਾਜੀ ਫਿਰ?
ਇਹਦਾ ਮੁੱਲ ਪਚਾਸੀ ਹਜ਼ਾਰ ਜੀ।
ਇਹ ਕਿੰਨੇ ਦੀ ਦੇ ਦੇਣੀ?
ਅੱਸੀ ਹਜ਼ਾਰ ਦੀ ਦੇ ਦਾਂਗੇ।
ਕਰਦੀ ਮਾਨਤਨ ਭਾਜੀ ਕਿ ਜਾਂ
ਕਰ ਦੋ ਭਾਜੀ, ਜੋਸਿਆ ਕਰਦੇ
ਕਰ ਦੇ ਕਰ ਦੋ।
ਅਠੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ।
ਲਓ ਬਾਈ, ਅਠੱਤਰ ਹਜ਼ਾਰ ਦੀ। ਤੇ ਕਿੰਨੇ ਛੋੜ ਵਿੱਚੋਂ?
ਦੋ ਸੌ ਰੁਪਇਆ ਛੋਟ ਕਰ
ਦੋ ਸੌ ਨਾ ਕਰ, ਮਨਜੋਤ ਸਿਆਂ ਵੱਧ ਕਰ ਦਈਏ, ਹਜ਼ਾਰ ਰੁਪਇਆ ਭਾਈ ਛੱਡ ਦਾਂਗੇ,
ਚਲੋ ਪੰਜ ਸੌ ਕਰ ਲਾਂਗੇ।
ਠੀਕ ਹੈ ਠੀਕ ਹੈ। ਲਓ ਠੀਕ ਹੈ।
ਸਤੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਲਓ ਬਾਈ ਜੀ, ਸਤੱਤਰ ਹਜ਼ਾਰ ਦੀ, ਬਿਲਕੁਲ ਨਾਰਮਲ ਰੇਟ ਆ ਤੇ ਚੰਗੇ ਖਾਨਦਾਨ ਵਾਲੀ ਆ।
ਹਾਂਜੀ, ਬਾਕੀ ਵੇਖ ਲਓ ਝੋਟੀ ਬੜੀ ਜ਼ਿਆਦਾ, ਹਾਂਜੀ, ਚੰਗੀ ਵੱਡੀ ਝੋਟੀ ਆ ਇਹ, ਤੇ ਪਰਖ ਵਾਲੇ ਵੀਰਾਂ ਨੇ ਲੈਣੀਆਂ ਏ।
ਕਰੋ ਜੀ ਚੈੱਕ। ਠੀਕ ਹੈ ਠੀਕ ਹੈ।
ਸਹੀ ਆ ਕਿ ਨਹੀਂ ਭਾਜੀ?
ਬਿਲਕੁਲ ਸਹੀ ਗੱਲ ਹੈ ਜੀ। ਇਹ ਨਗੀਨੇ ਇਹ ਤਾਂ ਕਿਸੇ ਦੇ ਕਿਸੇ ਦੇ ਆਉਣੇ।
ਹੁਣ ਮੰਨ ਲਓ ਇਹ ਜਿਹੜੇ ਅੱਸੀ ਨੱਬੇ ਹਜ਼ਾਰ ਰੁਪਈਆ ਆਪਾਂ ਸੱਜਣ ਮਹੀਂ ਦੇ ਖਰਚਦੇ, ਉਹ ਸੱਤ ਅੱਠ ਕਿਲੋ ਦੁੱਧ ਦਿੰਦੀ ਮਹਾਂ।
ਹਾਂਜੀ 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 ਹਾਂਜੀ,
ਸਹੀ ਆ ਕਿ ਗਲਤ ਆ? ਤੇ ਓਨਾ ਹੀ ਇਹਦੇ ਥੱਲੇ ਦੁੱਧ ਆ ਜੀ, ਤੇ ਗਾਂ ਫੇਰ ਇਹ ਡਬਲ ਆ।
ਇਹ ਤਾਂ ਗੱਲ ਹੈਗੀ ਜੀ। ਸਹੀ ਗੱਲ ਹੈ ਜੀ।
ਇੱਕ ਲੱਖ ਤੇ ਸੱਤਰ ਹਜ਼ਾਰ ਦੀ ਆਈ ਜੇ ਰਾਜਸਥਾਨੋਂ ਇਹ ਝੋਟੀ, ਗੰਗਾ ਨਗਰ ਤੋਂ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ।
ਹਾਂਜੀ, ਇਹ ਵੀਰ ਜੀ ਮਹੀਨੇ ਡੇਢ ਦੀ ਸੂਈ ਆ, ਉਹ ਜਵਾਕ ਇਹਦਾ ਮਹੀਨੇ ਦੀ ਹੋਊਗੀ, ਚਲੋ ਆਪਾਂ ਦੋ ਚਾਰ ਦਿਨ ਵੱਧ ਲਾ ਲਓ ਕੋਈ ਵੀਰ, ਮਹੀਨੇ ਦੀ ਹੋਊ, ਕੱਟਾ ਜੇ ਮਗਰ।
ਦੱਸਿਓ ਭਾਈ ਇਹਦੇ ਬਾਰੇ। ਅੱਛਾ ਜੀ। ਠੀਕ ਹੈ ਠੀਕ ਹੈ ਜੀ। ਜ- ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਠੀਕ ਆ। ਹਾਂ, ਤੇ ਇੱਕ ਵੀਰ ਜੀ ਇਹਦਾ ਨਾ ਥੋੜਾ ਪੈਰ ਭੰਨ ਵਾਲਾ ਜੇ ਆ, ਮੈਂ ਵਿਖਾ ਦਿੰਦਾ ਤੁਹਾਨੂੰ, ਆ ਵੇਖਿਓ, ਆ ਮਾੜਾ ਜਿਹਾ ਪੈਰ ਭੰਨ ਵਾਲਾ ਵੇ ਮਾਰਿਓ ਥੋੜਾ ਜਿਹਾ ਨਾ ਪੈਰ ਆ ਵੇਖੋ ਭੰਨ ਵਾਲਾ ਜੇ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਉਹ ਵੀਰ ਨੂੰ ਕਿਹਾ ਇਹਦੇ ਆਇਆ ਨਹੀਂ ਆ।
ਅੱਛਾ ਜੀ, ਅੱਛਾ। ਠੀਕ ਹੈ ਠੀਕ ਹੈ ਜੀ।
ਅੱਛਾ ਅੱਛਾ।
ਤੇ ਤੂੰ ਗੋਲੇ ਵਿਖਾਈ, ਥੋੜਾ ਜਿਹਾ ਦਬਾਉਂਦੀ ਆ ਵਿਚਾਰੀ ਪੈਰ ਪੱਕੇ ਥਾਂ ਦੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਦੁੱਧ ਇਹਦੇ ਥੱਲੇ ਵੀਰ ਜੀ ਅੱਠ ਸੱਤ ਕਿਲੋ ਦੀ ਆਪਣੀ ਗਰੰਟੀ ਆ, ਸੱਤ ਕਿਲੋ ਲੀਟਰ ਵਾਲਾ ਕੋਈ ਵੀਰ ਲਾ ਲੇ।
ਲਓ ਬਾਈ, ਪੈਰ ਬਾਈ ਕਹਿੰਦਾ ਇੱਕ ਬੰਨ ਵਾਲਾ। ਠੀਕ ਹੈ ਜੀ।
ਤੇ ਇਹਨੂੰ ਵੀ ਹਜੇ ਘੰਟਾ ਡੇਢ ਹੀ ਆਈ ਨੂੰ ਹੋਇਆ ਜੇ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਹਾਂਜੀ, ਬਾਕੀ ਬਣਦੀ ਬੁਣਦੀ ਬੜੀ ਚੰਗੀ ਆ।
ਠੀਕ ਹੈ। ਲਓ ਬਾਈ, ਚੈੱਕ ਕਰੋ ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਸੂਈ ਨੂੰ ਵੀ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਸੱਤ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ।
ਹਾਂਜੀ,
ਤੇ ਇਹਦੀ ਵੀ ਚਵਾਈ ਬਾਈ ਹੋਣਾ ਨੇ ਕਰਕੇ ਲਿਆਂਦੀ ਆ।
ਹੋਰ
ਤੇ ਪੈਰ ਇੱਕ ਅਗਲੀ ਸਾਈਡ ਦਾ ਥੋੜਾ ਜਿਹਾ ਬੰਨ ਵਾਲਾ ਬਾਈ ਨੇ ਦੱਸਤਾ ਪਹਿਲਾਂ ਵੀਡੀਓ ਵਿੱਚ।
ਕੱਚੇ ਵਧੀਆ ਤੁਰਦੀ ਉਦਾਂ ਹਨਾ।
ਹਾਂ, ਕੱਚੇ ਤੇ ਤੁਰਦੀ ਆ, ਥੋੜਾ ਪੈਰ ਬਣਾਉਣ ਵਾਲਾ ਏ। ਵੀਰ ਕਹਿੰਦਾ ਲੇਟ ਆ, ਮੈਂ ਸਵੇਰੇ ਆ ਜਾਊਂਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਕਰੋ ਲਾਗੇ ਤੋਂ ਅਡਰ ਕੁਆਲਿਟੀ, ਥਣ ਥੁਣ ਬਹੁਤ ਹੀ ਚੰਗਾ ਇਹਦਾ।
ਬਾਕੀ ਕੱਦ ਵਜਨ ਵੇਖੋ, ਥਣ ਭਾਂਡਾ ਚਰਨਜੀਤ ਭਾਜੀ ਵਿਖਾਓ ਕਿਸ ਤਰ੍ਹਾਂ ਕੱਲਾ ਕੱਲਾ ਗਿੜ ਗਿੜ ਤੇ ਥਣ ਲੱਗਾ। ਇਹ ਆ ਵੀ ਵੀਰ ਨਹੀਂ ਕਹਿੰਦੇ ਵੀ ਸਾਡੇ ਕੋਲ ਸਾਂਭਣੀ ਆ ਜੀ, ਦੁੱਧ ਦਸ ਕਿਲੋ ਪਿਛਲੇ ਸੂਏ ਵੀ ਦਿੱਤਾ ਸੀ ਇਹਨੇ।
ਅੱਛਾ ਜੀ,
ਹੁਣ ਮੰਨ ਲਓ ਸੱਤ ਕਿਲੋ ਹੋਊਗਾ ਦੁੱਧ ਇਹਦੇ ਥੱਲੇ।
ਠੀਕ ਹੈ ਠੀਕ ਹੈ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਸੱਤਰ ਹਜ਼ਾਰ ਜੀ।
ਤੇ ਇਹ ਕਿੰਨੇ ਕੁ ਦੀ ਦੇ ਦੇਣੀ? ਹਾਂ ਨਾ ਹੀ
ਪੈ ਪੈਂਹਠ ਹਜ਼ਾਰ ਦੇ ਦੇਣਾ।
ਕਰ ਦਈਏ ਭਾਜੀ ਮਾਨਦਾਨ ਕਿ ਜਾਂ ਕਰ ਦੋ ਭਾਜੀ ਮਾਨਦਾਨ।
ਨਹੀਂ ਕਰ ਦਈਏ ਮਨਜੋਤ ਸਿੰਘ, ਜੈ ਜੈ ਕਰਦੇ।
ਲਾਸਟ ਸੱਠ ਹਜ਼ਾਰ ਦੇ ਦੇਣਾ।
ਸੱਠ ਦੀ?
ਹਾਂਜੀ।
ਠੀਕ ਹੈ ਠੀਕ ਹੈ।
ਠੀਕ ਹੈ ਭਾਜੀ,
ਲਓ ਭਾਜੀ, ਸੱਠ ਹਜ਼ਾਰ ਦੀ ਤੇ ਛੋਟ ਦੱਸ ਦਿਓ ਕਿੰਨੀ ਕਰਨੀ ਹੈ ਫਿਰ?
ਇਹਦੇ ਵਿੱਚ
ਛੋੜ ਜੋ ਖੁੱਲੀ
ਦੋ ਸੌ
ਛੋੜ ਹੀ ਛੋੜ ਆ ਤੇ
ਕਰ ਦਿਓ। ਨਹੀਂ ਕਰ ਦੋ ਛੋੜ ਖੁੱਲੀ ਫਿਰ ਜੋ ਸਿਆ ਕਰਦੇ ਜੇ ਜੱਗੇ ਭਾਜੀ ਨੇ ਕਿਹਾ।
ਨਹੀਂ ਕਰ ਦਈਏ ਛੋਟ ਵੀਰ ਜੀ, ਵਧੀਆ।
ਉਨਾਹਠ ਹਜ਼ਾਰ ਦੇ ਦੇਣਾ ਅਗਲਾ।
ਹਾਂਜੀ,
ਹਜ਼ਾਰ ਰੁਪਇਆ ਛੋਟ।
ਉਨਾਹਠ ਹਜ਼ਾਰ
ਨਾਰ ਤੇ ਚਰਨਜੀਤ ਕਰਕੇ ਵੀ ਕਰਦੇ ਛੋੜ ਫਿਰ।
ਕਰਦੀ, ਅਠਵੰਜਾ ਹਜ਼ਾਰ ਦੇ ਦੇਣਾ।
ਹਾਂ ਲੈ ਵੇਖ ਲਓ ਆ ਮੈਂ ਆਪਾਂ
ਠੀਕ ਹੈ ਠੀਕ ਹੈ। ਲਓ ਬਾਈ, ਹਜ਼ਾਰ ਹਜ਼ਾਰ ਰੁਪਈਆ ਨੇ ਛੱਡਤਾ ਵੀਰ ਨੇ, ਦੋ ਹਜ਼ਾਰ ਤੇ ਛੱਡਤਾ ਤੇ ਅਠਵੰਜਾ ਹਜ਼ਾਰ ਦੀ।
ਹਾਂ ਛੱਡਦਾ ਏ। ਹਾਂਜੀ, ਬਸ ਇਹ ਚੋਂ ਭਾਜੀ ਹੁਣ ਮੰਨ ਲਓ ਵੀ ਇੱਕ ਸੌ ਦੋ ਸੌ ਰੁਪਈਏ ਵਾਲਾ ਹੀ ਮਾਣ ਜੇ, ਠੀਕ ਹੈ ਨਾ?
ਠੀਕ ਹੈ ਠੀਕ ਹੈ ਜੀ।
ਹਾਂ, ਬਾਕੀ ਤੁਹਾਨੂੰ ਪਤਾ ਨਹੀਂ।
ਲਓ ਬਾਈ, ਅਠਵੰਜਾ ਹਜ਼ਾਰ ਵਿੱਚ ਦੋ ਪਸ਼ੂ ਮਿਲ ਗਏ ਆ।
ਹਾਂ, ਮਹੀਨੇ ਦੀ ਸੂਈ ਹੈ ਝੋਟੀ, ਆਪਾਂ ਚਲੋ ਦੋ ਚਾਰ ਦਿਨ ਕੋਈ ਵੀਕ ਵੱਧ ਵੀ ਲਾ ਲੇ।
ਠੀਕ ਹੈ, ਇਹ ਤੇ ਗੱਲ ਸਹੀ ਆ, ਚਲੋ ਆਪਣੇ ਸਮਝ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸਿਓ ਭਾਈ ਇਹ ਵੈੜ ਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾ ਜੀ, ਇਹ ਇਹਦੇ ਥੱਲੇ ਨੌ ਕਿਲੋ ਦੁੱਧ ਜੀ, ਠੀਕ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ,
ਤੇ ਮੰਨ ਲਓ ਵੀ ਇਹਦਾ ਸੱਜਰ ਦਾ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਹੀ, ਦੂਜੇ ਸੂਏ ਸੂਣੀ ਹੈ ਇਹ।
ਠੀਕ ਹੈ ਠੀਕ ਹੈ ਜੀ।
ਹਾਂਜੀ, ਦੂ ਵੀਰ ਜੀ ਖੋਲਿਓ।
ਚਲੋ ਵੀਰ ਜੀ।
ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਤੇ ਅੱਠ ਲੀਟਰ ਦੁੱਧ।
ਹਾਂ, ਸਾਢੇ ਪੰਜਾਂ ਮਹੀਨੇ ਚੈੱਕ ਪਾ ਜੀ।
ਠੀਕ ਹੈ ਠੀਕ ਹੈ। ਲਓ ਵੀ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਤੇ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਸੱਜਰ ਨੇ ਦੁੱਧ ਚਵਾਇਆ ਵਾ ਚੌਦਾਂ ਪੰਦਰਾਂ ਕਿਲੋ। ਕਰੋ ਜੀ ਚੈੱਕ। ਇਹ ਹੁਣ ਗਾਂ ਦੂਜੇ ਸੂਏ ਨੂੰ ਗੱਭਣਾ ਕਿ ਤੀਜੇ ਨੂੰ?
ਨਹੀਂ ਵੀਰ ਜੀ, ਦੂਜੇ ਸੂਏ ਨੂੰ ਜੇ।
ਅੱਛਾ ਜੀ, ਠੀਕ ਹੈ ਠੀਕ।
ਹਾਂਜੀ ਹਾਂਜੀ।
ਲਓ ਵੀ ਦੂਜੇ ਸੂਏ ਨੂੰ ਗਾਂ ਗੱਭਣੇ ਆ, ਸਾਢੇ ਪੰਜਾਂ ਮਹੀਨੇ ਚੈੱਕ ਪਾਸ।
ਬਾਕੀ ਥਣ ਥੁਣ ਜੱਗੇ ਭਾਜੀ ਵਿਖਾਓ।
ਕਰੋ ਜੀ ਲਾਗੇ ਤੋਂ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਚਰਨਜੀਤ ਭਾਜੀ ਵੇਖੋ, ਐ ਗਿੜ ਗਿੜ ਤੇ ਥਣ ਲੱਗਾ ਵੈੜ ਨੂੰ, ਤਾਂ ਚਵਾਈ ਇੰਨੀ ਜ਼ਿਆਦੀ ਵੀ ਹੱਦੋਂ ਹੀ ਵੱਧ ਆ।
ਠੀਕ ਹੈ ਠੀਕ ਹੈ। ਲਓ ਭਾਜੀ, ਕਰੋ ਲਾਗੇ ਤੋਂ ਚੈੱਕ।
ਹਾਂਜੀ ਹਾਂਜੀ ਹਾਂਜੀ
ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਚਾਲੀ ਹਜ਼ਾਰ ਜੀ।
ਇਹ ਕਿੰਨੇ ਦੇ ਦੇਣੀ?
ਆ ਲਾਸਟ ਪੈਂਤੀ ਹਜ਼ਾਰ ਦੇ ਦੇਣਾਂਗੇ।
ਪੈਂਤੀ ਦੀ
ਹਾਂਜੀ।
ਹਾਂਜੀ।
ਛੋਟ ਦੋ ਸੌ।
ਹਜ਼ਾਰ ਰੁਪਈਏ ਭਾਈ ਛੱਡ ਦਾਂਗੇ, ਚੌਂਤੀ ਦੀ ਹਾਂ ਨਾ ਹੀ ਜੀ ਬਸ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਂਤੀ ਹਜ਼ਾਰ ਦੀ ਤੋਕੜ ਗੱਭਣ ਤੇ ਦੁੱਧ ਸੱਜਣਾ ਜਿੰਨਾ ਦੇਈ ਜਾਂਦੀ ਅਜੇ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਆਜੋ ਹੁਣ ਐਂਡ ਤੇ ਇੱਕ ਹੋਰ ਆਪਾਂ ਦਿਖਾਉਂਦੇ ਤੁਹਾਨੂੰ।
ਭਾਈ ਝੁੰਗੀ ਵਹਿੜ ਆ, ਤੇ ਸਿਆਣੇ ਕਹਿੰਦੇ ਹੁੰਦੇ ਝੁੰਗਾ ਡੰਗਰ ਹੋਵੇ ਤੇ ਮੰਨ ਲਓ ਦਰਿਆਓਂ ਪਾਰ ਵੀ ਚੁਗਦਾ ਹੋਵੇ ਸੌਦਾ ਕਰ ਲੈਣਾ ਚਾਹੀਦਾ।
ਅੱਛਾ ਜੀ,
ਇਹਦਾ ਭਾਜੀ ਬਾਈ ਤੇਈ ਕਿਲੋ ਦਾ ਸੱਜਰ ਦਾ ਰਿਕਾਰਡ ਜੇ, ਇਹ ਆਪਣੇ ਘਰੋਂ ਹੀ ਵਹਿੜ ਆਈ ਆ, ਠੀਕ ਆ।
ਠੀਕ ਹੈ ਠੀਕ ਹੈ। ਅੱਛਾ ਜੀ, ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਹੁਣ ਵਹਿੜ ਥੱਲੇ ਸੱਤ ਕਿਲੋ ਦੁੱਧ ਆ, ਤੇ ਇਹ ਹੈਗੀ ਜੇ ਮੰਨ ਲਓ ਚੌਂ ਮਹੀਨਿਆਂ ਦੀ ਚੈੱਕ ਪਾਸ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਵੇਖ ਲਓ ਪੂਰੀ ਵੱਡੀ ਵਹਿੜ ਆ।
ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਇਹਦਾ ਵੀ ਤੇ ਝੁੰਗੀ ਆ ਗਈ ਜੇ।
ਹਾਂ ਹਾਂਜੀ
ਤੇ ਇਸ ਟਾਈਮ ਜਿਹੜੀ ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਕਿੰਨਾ ਦੁੱਧ ਦੱਸਿਆ ਵੀਰ ਜੀ?
ਹਾਂਜੀ। ਸੱਤ ਕਿਲੋ ਭਾਜੀ ਦੁੱਧ ਜੀ।
ਠੀਕ ਹੈ। ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਅਜੇ ਵੀ ਬਿਲਕੁਲ ਤਿਆਰ। ਬਾਕੀ ਨਾੜਾਂ ਨੂੜਾਂ ਬਹੁਤ ਹੀ ਆ ਗਈਆਂ ਹਵਾਨੇ ਤੇ। ਕਰੋ ਜੀ ਚੈੱਕ ਲਾਗੇ ਤੋਂ।
ਲਓ ਜੀ, ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗਿੜ ਗਿੜ ਤੇ ਥਣ ਲੱਗਾ ਇਹਦੇ ਵੀ। ਨਾੜਾਂ ਨੂੜਾਂ ਵੀ ਬਾਕੀ ਬਹਾਨੇ ਤੇ ਚੰਗੀਆਂ ਆ ਗਈਆਂ।
ਚਵਾਈ ਭਾਜੀ ਬੜੀ ਇਹਦੀ ਵੀ।
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਵਾ ਤੇ ਮਿਲਕ ਵੈਨ ਜੀ ਬੜੀ ਮੋਟੀ ਲੱਗੀ ਇਹਦੇ।
ਹਾਂਜੀ।
ਇਹਦਾ ਮੁੱਲ ਕੀ ਕਰਨਾ ਭਾਜੀ ਇਹਦਾ?
ਇਹਦਾ ਮੁੱਲ ਤੇਤੀ ਹਜ਼ਾਰ ਜੀ।
ਇਹ ਕਿੰਨੇ ਦੇ ਦੇਣੀ ਆ ਨਾ?
ਆਹ ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਦੀ ਕਰ ਦਈਏ ਭਾਜੀ ਮਾਨਦਾਨ ਕਿ ਜਾਂ
ਹਾਂਜੀ। ਅਠਾਈ ਹਜ਼ਾਰ ਦੀ ਦੇ ਦਾਂਗੇ।
ਕਰ ਦੋ
ਲਾਸਟ?
ਹਾਂਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਅਠਾਈ ਹਜ਼ਾਰ ਦੀ ਮਨਜੋਤ ਵੀਰ ਕਹਿੰਦਾ ਕਿ ਦੇ ਦਾਂਗੇ।
ਭਾਜੀ। ਸੱਜਰ ਦਾ ਬਾਈ ਤੇਈ ਕਿਲੋ ਦਾ ਰਿਕਾਰਡ ਹੈ ਇਹਦਾ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਕੋਈ ਵੀਰ ਲੈ ਜੇ ਬਾਈ ਤੇਈ ਕਿਲੋ ਆਰਾਮ ਨਾਲ ਸੱਜਰ ਦੁੱਧ ਦਿੰਦੀ ਹੁੰਦੀ ਹੈ।
ਠੀਕ ਹੈ, ਠੀਕ ਹੈ। ਲਓ ਭਾਜੀ, ਬਹੁਤ ਹੀ ਚੰਗਾ ਮਿਲਕ ਰਿਕਾਰਡ ਬਾਈ ਉਹਨੇ ਦੱਸਦੇ ਆ।
ਹਾਂਜੀ ਹਾਂਜੀ।
ਤੇ ਕਰੋ ਜੀ ਚੈੱਕ, ਪਸ਼ੂ ਵੀਰ ਦੇ ਕੋਲ ਸਾਰੇ ਹੀ ਚੰਗੇ ਆ, ਸਾਰੇ ਅੱਜ ਤੋਕੜ ਗੱਭਣ ਆ ਤੇ ਇੱਕੋ ਹੀ ਬੱਚੇ ਇੱਕ ਬੱਚੇ ਵਾਲੀ ਤੁਹਾਨੂੰ ਦਿਖਾਈ ਆਪਾਂ। ਕਰੋ ਜੀ ਚੈੱਕ, ਨੀਲੀਆਂ ਨੀਲੀਆਂ ਬਾਈ ਨੇ ਇਕੱਠੀਆਂ ਕਰਤੀਆਂ ਅੱਜ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਦਾ।